ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ Rajinder Kumar, ਪਿੰਡ ਮੇਰਾ ਪ੍ਰਤਾਪਪੁਰਾ, ਤਹਿਸੀਲ ਫਿਲੌਰ, ਡਿਸਟ੍ਰਿਕਟ ਜਲੰਧਰ ਦਾ ਮੈਂ ਰਹਿਣ ਵਾਲਾ ਹਾਂ ਅਤੇ ਮੈਂ ਆਪਣੀ plus two government senior secondary school Phillaur ਤੋਂ ਪਾਸ ਕੀਤੀ ਅਤੇ B S C M L T ਦੀ ਡਿਗਰੀ ਮੈਂ city group of institute Shahpur Jalandhar ਤੋਂ ਪਾਸ ਕੀਤੀ। ਜੋਬ ਨਿਕਲਦੀਆਂ ਸੀ, ਪਰ ਬਹੁਤ ਥੋੜ੍ਹੀ ਥੋੜ੍ਹੀ ਵੈਕੰਸੀ ਦੇ ਤੌਰ 'ਤੇ ਜੋਬ ਨਿਕਲਦੀ ਸੀ, ਜਿੱਦਾਂ ਇੱਕ, ਦੋ, ਤਿੰਨ, ਚਾਰ, ਇੱਦਾਂ ਇਸ ਹਿਸਾਬ ਨਾਲ ਮਤਲਬ ਕਿ ਜੋਬ ਨਿਕਲਦੀਆਂ ਸੀ ਪਹਿਲਾਂ ਵੀ। ਇਹ ਪਹਿਲੀ ਵਾਰ ਹੋਇਆ ਭਗਵੰਤ ਮਾਨ ਜੀ ਦੀ ਸਰਕਾਰ ਦੇ ਵਿੱਚ ਕਿ ਡੇਢ ਸੌ ਵੈਕੰਸੀ ਉਹਨਾਂ ਨੇ ਜੋਬ ਦੀ ਕੱਢੀ ਆ ਅਤੇ ਸਾਨੂੰ ਓਪਰਚੁਨਿਟੀ ਮਿਲੀ ਕਿ ਸਾਨੂੰ ਮੌਕਾ ਮਿਲਿਆ, ਇਹ ਟੈਸਟ ਕਲੀਅਰ ਕੀਤਾ ਅਤੇ ਅਸੀਂ ਇਹਦੇ ਵਿੱਚ ਜੋਬ ਦੇ ਵਿੱਚ ਆਏ, ਕੁਆਲੀਫਾਈ ਕੀਤਾ। ਅਸੀਂ ਬਹੁਤ ਇਮਾਨਦਾਰੀ ਨਾਲ, ਤਹਿ ਦਿਲੀ ਨਾਲ ਇੱਥੋਂ ਸੇਵਾ ਜਿਹੜੀ ਇੱਥੇ ਨਿਭਾਵਾਂਗੇ ਆਪਣੀ। ਪਹਿਲਾਂ ਵੀ ਅੱਗੇ ਵੀ ਪੇਪਰ ਦਿੱਤੇ, ਬਹੁਤ ਵਾਰ ਪੇਪਰ ਦਿੱਤਾ ਅੱਗੇ ਵੀ, ਪਰ ਪੇਪਰ ਦਈਦਾ ਸੀ, ਉਸ ਤੋਂ ਬਾਅਦ ਕੁਛ ਨਹੀਂ ਸੀ ਪਤਾ ਲੱਗਦਾ, ਕੋਈ ਰਿਜ਼ਲਟ ਆਉਂਦਾ ਸੀ, ਕੋਈ ਨਹੀਂ ਪਤਾ ਲੱਗਦਾ ਕਿ ਕਿੱਧਰ ਜਾਂਦੀ ਵੈਕੰਸੀ, ਕੁਛ ਨਹੀਂ ਸੀ ਹੁੰਦਾ। ਪਰ ਇਸ ਵਾਰ ਪਹਿਲੀ ਵਾਰ ਹੋਇਆ ਬਿਨਾਂ ਇੱਕ ਰੁਪਈਏ ਦਿੱਤੇ, ਪੂਰੀ ਬਿਲਕੁਲ ਇਮਾਨਦਾਰੀ ਨਾਲ ਅਤੇ ਪੂਰੀ ਤਹਿ ਦਿਲੀ ਨਾਲ ਜੋ ਜਿਹੜੀ ਸਾਡੀ ਆ ਭਰਤੀ ਹੋਈ ਆ, ਕੋਈ ਇੱਕ ਰੁਪਈਆ ਨਹੀਂ ਸਾਡਾ ਲੱਗਾ ਕਿਸੇ ਵੈਕੰਸੀ ਦੇ ਵਿੱਚ, ਬਿਲਕੁਲ ਸਾਫ਼ ਤਰੀਕੇ ਨਾਲ ਕੰਮ ਹੋਇਆ ਜੀ। ਛੇ ਤਰੀਕ ਤੇ ਸਤੰਬਰ ਦੇ ਵਿੱਚ ਸਾਨੂੰ ਜਿਹੜੇ ਆਰਡਰ ਮਿਲ ਗਏ ਸੀਗੇ ਭਗਵੰਤ ਮਾਨ ਸਰਕਾਰ ਵੱਲੋਂ ਅਤੇ ਉੱਨੀ ਤਰੀਕ ਨੂੰ, ਉੱਨੀ ਸਤੰਬਰ ਨੂੰ ਅਸੀਂ ਇੱਥੇ ਪੀ ਐਸ ਸੀ ਬਿਲਗਾ ਬਤੌਰ ਲੈਬ ਟੈਕਨੀਸ਼ੀਅਨ ਜੁਆਇਨ ਕਰ ਲਿਆ। ਮਿਡਲ ਕਲਾਸ ਦਾ ਇਹੀ ਹੁੰਦਾ ਸੁਪਨਾ ਕਿ ਜਿਹੜਾ ਕੋਈ ਸਾਡੇ ਅੱਗੇ ਆ ਬੱਚੇ ਆ ਜਾਂ ਗੌਰਮੈਂਟ ਜੋਬ ਦੇ ਵਿੱਚ ਜਾਣ ਅੱਗੇ, ਉਹ ਅਗਾਂਹ ਫਿਰ ਪਰਿਵਾਰ ਦਾ ਫਿਊਚਰ ਜਿਹੜਾ ਸਿਕਿਉਰ ਹੋ ਜਾਂਦਾ। ਫਿਰ ਇੱਕ ਵਾਰ ਗੌਰਮੈਂਟ ਜੋਬ ਕਿਸੇ ਨੂੰ ਪਰਿਵਾਰ ਦੇ ਵਿੱਚ ਮਿਲ ਜੇ ਅੱਗੇ। ਇਹ ਤਾਂ ਮਾਨ ਸਰਕਾਰ ਦਾ ਜਿੰਨਾ ਅਸੀਂ ਕਹਿ ਸਕਦੇ ਉਨਾ ਘੱਟ ਆ ਜੀ। ਧੰਨਵਾਦ। ਇਸ ਸਾਰੇ ਉਪਰਾਲੇ ਵਾਸਤੇ ਮੈਂ ਸੀ ਐਮ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ, ਨਾਲੇ ਰੋਜ਼ਗਾਰ ਦਿੱਤਾ ਸਾਨੂੰ।